Nine, eight, seven, six, five, four, three, two, one, zero.
ਤੇਈ ਦੀ, ਜਦੋਂ Chandrayaan three ਦੀ ਲਾਂਚਿੰਗ ਹੋਈ। ਹੁਣ ਤੱਕ ਸਭ ਕੁਝ ਠੀਕ ਠਾਕ ਜਾ ਰਿਹਾ ਹੈ। ਵਿਗਿਆਨੀਆਂ ਨੂੰ ਭਰੋਸਾ ਹੈ ਕਿ ਤੇਈ ਅਗਸਤ ਦੀ ਸ਼ਾਮ Chandrayaan three ਦਾ Vikram Lander ਚੰਨ ਦੀ ਸਤਹ ਤੇ Soft Landing ਕਰੇਗਾ ਅਤੇ ਇਸੇ ਦੇ ਨਾਲ ਭਾਰਤ ਦੁਨੀਆ ਦੇ ਉਹਨਾਂ ਕੁਝ ਦੇਸ਼ਾਂ ਦੀ ਲਿਸਟ ਵਿੱਚ ਆ ਜਾਏਗਾ ਜਿਨ੍ਹਾਂ ਨੇ ਸਫਲ ਮੂਨ ਮਿਸ਼ਨ ਨੂੰ ਅੰਜਾਮ ਦਿੱਤਾ। ਹੁਣ ਤੁਹਾਨੂੰ ਪਤਾ ਹੈ ਕਿ ਚੰਦਰਯਾਨ ਮਿਸ਼ਨ ਤੇ ਭਾਰਤ ਕਈ ਸਾਲਾਂ ਤੋਂ ਕੰਮ ਕਰ ਰਿਹਾ ਹੈ। ਚੰਦਰਯਾਨ ਦੀਆਂ ਖਬਰਾਂ ਦੇ ਵਿਚਾਲੇ ਤੁਸੀਂ ਅਜਿਹੇ ਕਈ ਸ਼ਬਦ ਸੁਣਦੇ ਹੋਵੋਗੇ ਜਿਨ੍ਹਾਂ ਬਾਰੇ ਸ਼ਾਇਦ ਤੁਹਾਨੂੰ ਘੱਟ ਜਾਣਕਾਰੀ ਹੋਵੇ, ਜਿਵੇਂ ਕਿ ਲੈਂਡਰ ਕੀ ਹੁੰਦਾ ਹੈ, ਕੀ ਹੁੰਦਾ ਹੈ ਰੋਵਰ, ਇਹ ਕਿਵੇਂ ਕੰਮ ਕਰੇਗਾ, ਲਾਂਚ ਹੋਣ ਦੇ ਵੇਲੇ ਜਿਵੇਂ ਚੰਦਰਯਾਨ ਦਿਖਾਈ ਦੇ ਰਿਹਾ ਸੀ ਕਿ ਉਸੇ ਤਰ੍ਹਾਂ ਦਾ ਸਟਰਕਚਰ ਚੰਨ ਤੇ ਉਤਰੇਗਾ, ਚੰਨ ਤੇ ਉਤਰਨ ਤੋਂ ਬਾਅਦ ਕੀ ਹੋਏਗਾ, Hard Landing ਕੀ ਹੁੰਦੀ ਹੈ, Soft Landing ਕੀ ਹੁੰਦੀ ਹੈ। ਜੇਕਰ ਇਹ Chandrayaan three ਹੈ ਤਾਂ ਚੰਦਰਯਾਨ ਇੱਕ ਅਤੇ ਚੰਦਰਯਾਨ ਦੋ ਦਾ ਕੀ ਹੋਇਆ? ਤੁਹਾਡੇ ਮਨ ਵਿੱਚ ਉੱਠਦੇ ਅਜਿਹੇ ਕਈ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਇਸ ਵੀਡੀਓ ਵਿੱਚ ਮੈਂ ਕਰੂੰਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਚੰਦਰਯਾਨ ਇੱਕ ਅਤੇ ਚੰਦਰਯਾਨ ਦੋ ਦੀ, ਫਿਰ ਵਿਸਤਾਰ ਨਾਲ ਗੱਲ ਕਰਾਂਗੇ Chandrayaan three ਬਾਰੇ। ਇੱਥੇ ਸਭ ਤੋਂ ਵੱਡਾ ਪ੍ਰਾਊਡ ਮੋਮੈਂਟ ਇਹ ਹੈ ਕਿ ਭਾਰਤ ਦੇ ਵੱਲੋਂ ਇਹ ਜੋ ਤਿੰਨੇ ਮੂਨ ਮਿਸ਼ਨ ਸ਼ੁਰੂ ਕੀਤੇ ਗਏ ਨੇ, ਉਹਨਾਂ ਦੀ ਕੋਸਟਿੰਗ ਯਾਨੀ ਖਰਚਾ ਵੱਡੀਆਂ ਫਿਲਮਾਂ ਦੇ ਬਜਟ ਨਾਲੋਂ ਵੀ ਘੱਟ ਹੈ। ਜਿਵੇਂ ਕਿ ਚੰਦਰਯਾਨ ਇੱਕ ਦਾ ਕੁੱਲ ਖਰਚਾ ਤਿੰਨ ਸੌ ਛਿਆਸੀ ਕਰੋੜ ਸੀ, ਜਦਕਿ ਹਿੱਟ ਫਿਲਮ ਆਰ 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 ਦਾ ਬਜਟ ਹੀ ਸਿਰਫ ਸਾਢੇ ਪੰਜ ਸੌ ਕਰੋੜ ਸੀ। ਚੰਦਰਯਾਨ ਦੋ ਦਾ ਬਜਟ ਨੌ ਸੌ ਅਠੱਤਰ ਕਰੋੜ ਸੀ ਅਤੇ ਹੁਣ Chandrayaan three ਦਾ ਕੁੱਲ ਖਰਚਾ ਛੇ ਸੌ ਪੰਦਰਾਂ ਕਰੋੜ ਆਇਆ ਹੈ, ਯਾਨੀ ਕਿ ਤਿੰਨਾਂ ਮੂਨ ਮਿਸ਼ਨ ਤੇ ਕੁੱਲ ਖਰਚਾ ਦੋ ਹਜ਼ਾਰ ਕਰੋੜ ਨੂੰ ਵੀ ਨਹੀਂ ਟੱਪਿਆ। ਇਸ ਤੋਂ ਜ਼ਿਆਦਾ ਤਾਂ ਹਾਲੀਵੁੱਡ ਦੀਆਂ ਵੱਡੀਆਂ ਫਿਲਮਾਂ ਦਾ ਬਜਟ ਹੁੰਦਾ ਹੈ। ਹੁਣ ਗੱਲ ਕਰਦੇ ਹਾਂ ਪਹਿਲੇ ਚੰਦਰਯਾਨ ਮਿਸ਼ਨ ਬਾਰੇ ਅਤੇ ਦੂਜੇ ਚੰਦਰਯਾਨ ਮਿਸ਼ਨ ਦੇ ਬਾਰੇ। ਸਾਲ ਦੋ ਹਜ਼ਾਰ ਅੱਠ ਵਿੱਚ ਚੰਦਰਯਾਨ ਰੋਵਰ ਅਤੇ ਲੈਂਡਰ ਦਾ ਆਪਸ ਵਿੱਚ ਸੰਪਰਕ ਨਹੀਂ ਰਿਹਾ। ਇਹੀ ਵਜ੍ਹਾ ਸੀ ਕਿ ਜਦੋਂ ਮਿਸ਼ਨ ਮਨ ਮੁਤਾਬਕ ਕਾਮਯਾਬ ਨਹੀਂ ਹੋਇਆ ਤਾਂ ਉਸ ਵੇਲੇ ਦੇ ਇਸਰੋ ਦੇ ਮੁਖੀ ਕੇ ਸਿਵਨ ਰੋ ਪਏ ਸੀ ਅਤੇ ਪੀਐਮ ਮੋਦੀ ਨੇ ਉਹਨਾਂ ਨੂੰ ਹਿੰਮਤ ਨਾ ਹਾਰਨ ਦੀ ਗੱਲ ਕਹੀ ਸੀ ਅਤੇ ਗਲ ਨਾਲ ਲਾ ਲਿਆ ਸੀ। ਹੁਣ ਤੁਹਾਡੇ ਮਨ ਵਿੱਚ ਸਵਾਲ ਉੱਠ ਰਿਹਾ ਹੋਵੇਗਾ ਕਿ ਲੈਂਡਰ ਅਤੇ ਰੋਵਰ ਕੀ ਬਲਾ ਹੈ, ਕੀ ਹੁੰਦੀ ਹੈ Hard Landing, ਕੀ ਹੁੰਦੀ ਹੈ Soft Landing, ਇਹ ਵੀ ਜਾਣਾਂਗੇ। ਜਦੋਂ ਚੰਦਰਯਾਨ ਦੀ ਲਾਂਚਿੰਗ ਹੋਈ ਤਾਂ ਤੁਸੀਂ ਦੇਖਿਆ ਹੋਵੇਗਾ ਕਿ ਆਲੇ ਦੁਆਲੇ ਅੱਗ ਦੀ ਵਜ੍ਹਾ ਨਾਲ ਤਾਪਮਾਨ ਵੱਧ ਗਿਆ। ਜਿਸ ਰੂਪ ਵਿੱਚ chandrayaan three ਲਾਂਚ ਹੋਇਆ, ਹੂਬਹੂ ਉਸੇ ਤਰ੍ਹਾਂ ਹੀ ਉਹ ਚੰਦ ਤੇ ਨਹੀਂ ਉਤਰੇਗਾ। ਜਿਵੇਂ ਜਿਵੇਂ ਇਹ ਉੱਪਰ ਪਹੁੰਚਿਆ, ਉਸੇ ਤਰ੍ਹਾਂ ਹੀ ਉਸ ਦੇ ਹਿੱਸੇ ਵੱਖ ਹੁੰਦੇ ਗਏ। ਅਤੇ ਅਜਿਹਾ ਵੀ ਨਹੀਂ ਹੈ ਕਿ ਧਰਤੀ ਤੋਂ ਉੱਡਣ ਵਾਲਾ ਇਹ ਮਿਸ਼ਨ ਸਿੱਧਾ ਚੰਦ ਤੇ ਪਹੁੰਚ ਗਿਆ। ਸਭ ਤੋਂ ਪਹਿਲਾਂ ਇਸ ਮਿਸ਼ਨ ਨੇ ਧਰਤੀ ਦੀ ਔਰਬਿਟ ਵਿੱਚ ਚੱਕਰ ਲਗਾਏ, ਫਿਰ ਚੰਦਰਮਾ ਦੇ ਨੇੜੇ ਜਾਣ ਤੋਂ ਪਹਿਲਾਂ ਉਸ ਦੀ ਔਰਬਿਟ ਵਿੱਚ ਵੀ ਚੱਕਰ ਕੱਟੇ। ਇਸ ਲਈ ਜੁਲਾਈ ਵਿੱਚ ਲਾਂਚ ਕੀਤਾ ਗਿਆ ਮਿਸ਼ਨ ਇੱਕ ਮਹੀਨੇ ਤੋਂ ਵੀ ਜ਼ਿਆਦਾ ਸਮਾਂ ਲੈ ਕੇ ਲਗਭਗ ਚੰਦ ਦੀ ਸਤਹ ਤੇ ਉਤਰਨ ਨੂੰ ਤਿਆਰ ਹੈ। ਇਸ ਦਾ ਸਬੂਤ ਇਹ ਵੀ ਹੈ ਕਿ ਮਿਸ਼ਨ ਨੇ ਚੰਦ ਦੀਆਂ ਕਈ ਤਸਵੀਰਾਂ ਧਰਤੀ ਤੇ ਭੇਜੀਆਂ ਵੀ ਨੇ। ਹੁਣ ਗੱਲ ਇਹ ਆਉਂਦੀ ਹੈ ਕਿ ਜੇਕਰ ਇਹ ਪੂਰੇ ਦਾ ਪੂਰਾ ਢਾਂਚਾ ਚੰਦ ਤੇ ਨਹੀਂ ਉਤਰਦਾ ਤਾਂ ਆਖਿਰ ਕਿਹੜਾ ਹਿੱਸਾ ਹੈ ਜੋ ਅਸਲ ਵਿੱਚ ਚੰਦ ਦੀ ਸਤਹ ਤੇ ਉਤਰ ਕੇ ਕੰਮ ਸ਼ੁਰੂ ਕਰੇਗਾ? ਚੰਦ ਤੇ ਅਸਲ ਵਿੱਚ ਉਤਰੇਗਾ ਸਿਰਫ ਇਹ ਹਿੱਸਾ। ਇਸ ਹਿੱਸੇ ਜਿਸ ਨੂੰ ਲੈਂਡਰ ਕਿਹਾ ਜਾ ਰਿਹਾ ਹੈ, ਉਸ ਨੂੰ ਚੰਦ ਦੀ ਸਤਹ ਤੱਕ ਲਿਜਾਣ ਦਾ ਕੰਮ ਇਸ ਪ੍ਰੋਪਲਸ਼ਨ ਮੋਡਿਊਲ ਦੇ ਜ਼ਰੀਏ ਕੀਤਾ ਜਾ ਰਿਹਾ ਹੈ। ਲੈਂਡਰ ਇਸ ਮੋਡਿਊਲ ਤੋਂ ਵੱਖ ਹੋ ਜਾਏਗਾ ਅਤੇ ਕੋਸ਼ਿਸ਼ ਕਰੇਗਾ ਕਿ ਸਾਲ ਦੋ ਹਜ਼ਾਰ ਉੱਨੀ ਵਿੱਚ ਚੰਦਰਯਾਨ ਦੋ ਦੇ ਵੇਲੇ ਜਦੋਂ ਇਹ Vikram Lander ਚੰਦ ਤੇ ਲੈਂਡ ਕਰਨ ਲੱਗਿਆ ਤਾਂ ਸੌਫਟਵੇਅਰ ਗਲਿਚ ਯਾਨੀ ਟੈਕਨੀਕਲ ਫਾਲਟ ਦੀ ਵਜ੍ਹਾ ਨਾਲ ਇਹ ਲੈਂਡਿੰਗ ਤੈਅ ਸਪੀਡ ਨਾਲ ਨਹੀਂ ਹੋਈ ਅਤੇ ਲੈਂਡਰ ਨੂੰ ਨੁਕਸਾਨ ਪਹੁੰਚਿਆ, ਜਿਸ ਦੀ ਵਜ੍ਹਾ ਨਾਲ ਉਹ ਮਿਸ਼ਨ ਮਨ ਮੁਤਾਬਕ ਸਫਲ ਨਹੀਂ ਹੋਇਆ। ਪਰ ਗੱਲ ਇਹ ਵੀ ਹੈ ਕਿ Vikram Lander ਭਾਵੇਂ ਹੀ ਅਸਫਲ ਰਿਹਾ ਹੋਵੇ, ਪਰ ਆਰਬਿਟਰ ਚੰਦਰਮਾ ਅਤੇ ਇਸ ਦੇ ਵਾਤਾਵਰਣ ਦੇ ਬਾਰੇ ਮਹੱਤਵਪੂਰਨ ਜਾਣਕਾਰੀਆਂ ਇਕੱਠਾ ਕਰਦਾ ਰਿਹਾ। ਹੁਣ chandrayaan three ਵਿੱਚ ਇਸ ਗੱਲ ਦਾ ਧਿਆਨ ਰੱਖਿਆ ਗਿਆ ਹੈ ਕਿ ਜੋ ਗੜਬੜੀ ਚਾਰ ਸਾਲ ਪਹਿਲਾਂ ਹੋਈ ਸੀ ਉਹ ਦੁਬਾਰਾ ਨਾ ਹੋਵੇ ਅਤੇ ਵਿਕਰਮ ਰੱਖਿਆ ਗਿਆ ਹੈ। Chandrayaan three ਦੇ ਇਸ ਲੈਂਡਰ ਤੇ ਚਾਰ ਸਾਇੰਟੀਫਿਕ ਇੰਸਟਰੂਮੈਂਟ ਲੱਗੇ ਹੋਏ ਨੇ। ਇਹਨਾਂ ਵਿੱਚੋਂ ਇੱਕ ਚੰਦਰਮਾ ਤੇ ਭੂਚਾਲ ਆਉਂਦਾ ਹੈ ਜਾਂ ਨਹੀਂ, ਇਸ ਦੀ ਪਰਖ ਕਰੇਗਾ। ਦੂਜੇ ਦੇ ਜ਼ਰੀਏ ਇਹ ਪਤਾ ਲਗਾਉਣ ਦੀ ਕੋਸ਼ਿਸ਼ ਹੋਏਗੀ ਕਿ ਚੰਦਰਮਾ ਦੀ ਸਤ੍ਹਾ ਤੇ ਗਰਮੀ ਕਿਸ ਤਰ੍ਹਾਂ ਹੈ। ਇਸ ਦੀ ਮਦਦ ਨਾਲ ਧਰਤੀ ਤੋਂ ਦੂਰ ਗ੍ਰਹਿਾਂ ਅਤੇ ਟਿਮਟਿਮਾਉਂਦੇ ਤਾਰਿਆਂ ਦੇ ਬਾਰੇ ਹੋਰ ਜਾਣਕਾਰੀ ਹਾਸਲ ਹੋਏਗੀ। ਇਸ ਮਿਸ਼ਨ ਦੇ ਜ਼ਰੀਏ ਭਾਰਤ ਦੁਨੀਆ ਨੂੰ ਇਹ ਵੀ ਦੱਸਣਾ ਚਾਹੁੰਦਾ ਹੈ ਕਿ ਉਸ ਦੇ ਕੋਲ ਚੰਦ ਤੇ Soft Landing ਕਰਨ ਅਤੇ ਰੋਵਰ ਨੂੰ ਉੱਥੇ ਚਲਾਉਣ ਦੀ ਕਾਬਲੀਅਤ ਹੈ। ਇਸ ਨਾਲ ਦੁਨੀਆ ਦਾ ਭਾਰਤ ਤੇ ਭਰੋਸਾ ਵਧੇਗਾ, ਜਿਸ ਨਾਲ ਵਪਾਰਕ ਗਤੀਵਿਧੀਆਂ ਵਧਾਉਣ ਵਿੱਚ ਮਦਦ ਮਿਲੇਗੀ। ਇੱਕ ਗੱਲ ਹੋਰ ਮਾਣ ਕਰਨ ਵਾਲੀ ਇਹ ਵੀ ਹੈ ਕਿ ਇਸ ਮਿਸ਼ਨ ਨਾਲ ਜੁੜੇ ਦਿਨ ਰਾਤ ਮਿਹਨਤ ਕਰਨ ਵਾਲੇ ਵਿਗਿਆਨੀਆਂ ਵਿੱਚ ਮਹਿਲਾ ਇੰਜੀਨੀਅਰਸ ਅਤੇ ਵਿਗਿਆਨੀਆਂ ਦੀ ਕੁੱਲ ਗਿਣਤੀ ਚੁਰੰਜਾ ਸੀ, ਜਿਨ੍ਹਾਂ ਦਾ ਜ਼ਿਕਰ ਪੰਦਰਾਂ ਅਗਸਤ ਨੂੰ ਲਾਲ ਕਿਲੇ ਦੀ ਫਸੀਲ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੀਤਾ ਸੀ। ਧੰਨਵਾਦ।